ਆਹ ਵੇਖ ਲਓ ਵੀਰ ਜੀ, ਜੱਜ ਵੀਰ ਬਾਬਾ ਜੀ ਫਰੂਟਾਂ ਵਾਲੇ ਦੇ ਕੋਠੇ ਤੋਂ ਆਹ ਤੀਜਾ ਜਾਨਵਰ ਬਹਿ ਰਿਹਾ ਜੀ। ਆਹ ਦੇਖ ਲਓ। ਆਹ ਵੇਖ ਲਓ ਜੀ।
2 ਮਿੰਟ ਖਲੋ ਯਾਰ, 2 ਮਿੰਟ।
ਆਹ ਵੇਖ ਲਓ ਜੀ, ਮਾਦੀ ਬਹਿ ਗਈ ਜੀ। ਆਹ ਮਾਦੀ ਬਹਿ ਗਈ ਜੀ, ਵੇਖ ਲਈ ਜੇ ਸਾਰਿਆਂ ਨੇ। ਆਹ ਵੀਰ ਜੀ।
ਡਬਲ ਮੋਹਰ ਮਾਦੀ ਏ ਵੀਰ ਜੀ।
ਡਬਲ ਮੋਹਰ, ਤੁਹਾਨੂੰ ਮੋਹਰ ਦਿਖਾਨੇ ਆਂ ਵੀਰ ਜੀ, ਉੱਤੋਂ ਹੀ ਆਈ ਜੀ।
ਉੱਤੋਂ ਆਈ, ਦੱਸੋ ਕੰਨੂ ਵੀਰ ਜੀ।
ਨਹੀਂ, ਉੱਤੋਂ ਆਈ, ਉੱਤੋਂ ਆਈ।
ਓਕੇ ਭਾਈ।
ਕੰਨੂ ਵੀਰ ਨੂੰ ਪੁੱਛੋ, ਕੰਨੂ ਵੀਰ ਜੀ।
ਓਕੇ ਭਾਈ, ਉੱਤੇ।
ਟਾਈਮ ਕਿੰਨਾ ਹੈ ਨਾਲੇ ਵੀਰ ਜੀ, ਦੱਸ ਦਿਓ।
ਕਿੰਨੇ ਵਜੇ ਬੈਠੀ ਭਾਜੀ?
6:05 ਤੇ।
ਉਸਤਾਦ ਜੀ, ਉੱਤੋਂ ਹੀ ਆਈ ਜੀ?
ਉੱਤੋਂ, ਉੱਤੋਂ ਬਾਬਾ ਜੀ, ਉੱਤੋਂ।
ਠੀਕ ਹੈ ਜੀ।
ਕਿੰਨੇ ਵਜੇ ਵੀਰ ਜੀ ਮਾਦੀ ਬੈਠੀ ਏ?
ਇਹ ਬੈਠੀ 6 ਵੱਜ ਕੇ 5 ਮਿੰਟ ਤੇ ਮਾਦੀ ਬੈਠੀ ਹੈ ਜੀ।
ਹਾਂਜੀ।
ਮੋਹਰਾਂ ਭਾਈ ਚੈੱਕ ਕਰਾ ਦਿਓ ਕੈਮਰੇ 'ਚ, ਕੈਮਰੇ 'ਚ ਮੋਹਰਾਂ ਚੈੱਕ ਕਰ ਲਓ।
ਡਬਲ ਮੋਹਰ ਮਾਦੀ।
ਡਬਲ ਮੋਹਰ ਮਾਦੀ ਜੇ ਭਾਜੀ, ਆਹ ਮਾਦੀ ਜੇ, ਆਹ ਹਾਲਾਤ ਵੇਖ ਲਓ ਜੀ।
ਹਰੀ ਤੇ ਆਹ ਵਗੀ ਜੇ ਮਗਰੋਂ।
ਆਹ ਦੇਖ ਲਓ, ਚੈੱਕ ਕਰ ਲਓ ਜੀ। ਠੀਕ ਹੈ ਜੀ, ਆਹ
ਕੰਨੂ ਵੀਰ ਆਇਆ ਜੀ।
ਬੰਦੋ ਬੈਠੀ ਮਾਦੀ ਵੀਰ ਜੀ। ਓਕੇ।
ਠੀਕ ਹੈ ਜੀ। ਆਹ ਸਾਰੇ ਵੀਰ।
ਭਾਈ, ਭਾਈ ਮਾਦੀ ਓਕੇ ਆ।
ਇਹ ਵੀ ਵੀਰ ਮੁਨਸਫ ਆਇਆ ਜੀ। ਇਹ ਵੀ ਵੀਰ ਜੀ ਮੁਨਸਫ ਆਏ ਜੀ।
ਭਾਈ, 2 ਮਿੰਟ।
ਹਾਂਜੀ ਭਾਜੀ, ਓਕੇ ਆਈ ਹੈ ਜੀ?
ਓਕੇ ਭਾਜੀ।
ਵੀਡੀਓ ਬਣਾ ਕੇ।
ਠੀਕ ਹੈ ਜੀ, ਧੰਨਵਾਦ ਜੀ।